ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਕਵਰ ਕਰਦੇ ਪਏ ਆਪਾਂ ਜ਼ਿਲ੍ਹਾ ਸੰਗਰੂਰ, ਸੰਗਰੂਰ ਸ਼ਹਿਰ ਤੋਂ 7 ਕਿਲੋਮੀਟਰ ਦੂਰੀ ਤੇ ਪਿੰਡ ਆ ਈਲਵਾਲ, ਜੋ ਕਿ ਫੇਮਸ ਗੁਰਤੇਜ ਚਿੱਤਰਕਾਰ ਜੋ ਕਮੇਡੀਕਾਰ ਆ, ਉਸ ਵੀਰ ਦਾ ਪਿੰਡ ਆ ਈਲਵਾਲ। ਉੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਆ। ਸੰਗਰੂਰ ਜ਼ਿਲ੍ਹਾ ਹੈਗਾ, ਸੰਗਰੂਰ ਸ਼ਹਿਰ ਤੋਂ 7 ਕਿਲੋਮੀਟਰ ਦੂਰ ਤੇ ਪਿੰਡ ਆ। 98783 15310, 98783 15310 ਵੀਰਾਂ ਦਾ ਮੋਬਾਈਲ ਨੰਬਰ ਆ। ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਝੋਟੀ ਆ ਵੀਰਾਂ ਦੀ। ਦੇਖ ਸਕਦੇ ਵੀਡੀਓ 'ਚ ਥਣ ਲੇਵਾ ਸਾਫ ਸੁਥਰਾ ਪੂਰਾ ਚੰਗਾ। ਦੂਸਰਾ ਸੂਆ ਝੋਟੀ ਸੂੰਦੀ ਪਈ ਬਿਲਕੁਲ ਜੈਨੂਅਨ। ਸੋ 8-10 ਨਗ ਵੀਰਾਂ ਦੇ ਹੋਰ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਝੋਟੀ ਆ। ਪਹਿਲੇ ਸੂਏ ਮਾਲਕਾਂ ਨੇ ਦੱਸਿਆ ਕਿ 12 ਕਿਲੋ ਦੁੱਧ ਦਿੱਤਾ ਇਹਨੇ। ਸੋ ਥੋੜੀ ਵੱਡੀ ਹੋ ਕੇ ਬਣੀ ਆ ਤੇ ਐਤਕੀ ਵੀਰ ਕਹਿੰਦੇ 14 ਕਿਲੋ ਦੁੱਧ ਦੀ ਇਸ ਤੋਂ ਉਮੀਦ ਆ। 13 ਮੰਨ ਕੇ ਕੋਈ ਵੀ ਵੀਰ ਇਹਨੂੰ ਖਰੀਦ ਸਕਦਾ ਹੈ ਕਿ 13 14 13 ਕਿਲੋ ਦੁੱਧ ਆਰਾਮ ਨਾਲ ਝੋਟੀ ਦੁੱਧ ਪਾ ਦੂਗੀ। ਦੂਸਰਾ ਸੂਆ ਬਿਲਕੁਲ ਜੈਨੂਅਨ ਸੂੰਦੀ ਆ। ਸਰਕਾਰੀ ਇਹਦੇ ਸੀਮਨ ਲੱਗਿਆ ਹੋਇਆ, HLDB ਦੇ ਸੀਮਨ ਤੋਂ ਗੱਭਣਾ। ਸੂਣ ਦੇ ਵਿੱਚ ਇਹਦੇ 4 ਤੋਂ 5 ਦਿਨ ਅਜੇ ਬਾਕੀ ਪਿਆ। ਸੋ ਲੇਵਾ ਵਗੈਰਾ ਦੇਖੋ, ਥਣ ਮੁੱਠੀ ਵਾਲਾ ਸੋਹਣਾ ਤੇ ਸਾਫ ਸੁਥਰੇ ਹਵਾਨੇ ਦੀ ਆ। ਮੁੱਲ ਵੀਰਾਂ ਨੇ ਕੀਤਾ ਤੇ 1,25,000 ਰੁਪਈਆ, 1,25,000 ਰੁਪਈਆ ਮਾਲਕ ਵੀਰ ਵੱਲੋਂ ਡਿਮਾਂਡ ਕੀਤੀ ਗਈ ਹੈ ਇਹਦੀ। ਮੌਕੇ ਤੇ ਥੋੜਾ ਬਹੁਤਾ ਕਹਿੰਦੇ ਮਾਣ ਤਾਨ ਕਰ ਦਾਂਗੇ। ਪਿੰਡ ਈਲਵਾਲ, ਜ਼ਿਲ੍ਹਾ ਸੰਗਰੂਰ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਤਾਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ।